ਹਾਂਜੀ, ਅੱਜ ਵਾਲੀ ਜੋ ਆਪਾਂ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਜ਼ਿਆਦਾ ਸੋਹਣੀ ਗਰਮ ਸੂਟਾਂ ਦੇ ਵਿੱਚ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕਰਨਾ। ਪਸ਼ਮੀਨੇ ਦੇ ਵਰਕ ਵਾਲੇ ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟ ਆ ਗਏ ਨੇ ਤੇ ਇਹ ਤੁਸੀਂ ਆਰਡਰ ਕਰਨ ਲਈ ਸਕਰੀਨਸ਼ਾਟ ਕਰਨਾ। ਇਹ ਰਹਿਣਗੇ ਜੀ ਪਿਓਰ ਵੂਲ ਚੈੱਕ ਦੇ ਵਿੱਚ ਸੂਟ, ਗਰਮ ਸੂਟ ਆ, ਵਿਦਆਊਟ ਲਾਈਨਿੰਗ ਸੂਟ ਸਟਿਚ ਹੋਏਗਾ। ਸਾਢੇ ਤਿੰਨ ਮੀਟਰ ਵੱਡੇ ਪਨੇ ਦੇ ਵਿੱਚ ਤੁਹਾਨੂੰ ਇਹ ਸੂਟ ਦੀ ਕੱਟ ਮਿਲੇਗੀ। ਵਿਦਆਊਟ ਦੁਪੱਟਾ ਇਹ ਸੂਟ ਰਹੇਗਾ। ਓਨਲੀ ਇੱਕ ਸੂਟ ਚਾਰ ਸੌ ਚ, ਦੋ ਸੂਟ ਤੁਹਾਨੂੰ ਸੱਤ ਸੌ ਚ ਮਿਲਣਗੇ। ਇਹ ਪਸ਼ਮੀਨੇ ਚ ਰਹਿਣਗੇ, ਘੇਰੇ ਤੇ ਵਰਕ, ਬਾਜੂ ਤੇ ਵਰਕ, ਬਾਟਮ ਤੇ ਵਰਕ। ਪੰਜ ਮੀਟਰ ਸੂਟ ਦੀ ਕੱਟ ਆ, ਵਿਦਆਊਟ ਦੁਪੱਟਾ ਸੂਟ ਮਿਲੇਗਾ ਤੇ ਓਨਲੀ ਅੱਠ ਸੌ ਦੇ ਵਿੱਚ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਇਹਨਾਂ ਸੂਟਾਂ ਦੇ ਬੁਰ ਬਿਲਕੁਲ ਨਹੀਂ ਆਉਂਦੀ ਤੇ ਇਹ ਵਿਦਆਊਟ ਦੁਪੱਟਾ ਸੂਟ ਨੇ। ਕਲਰ ਬਹੁਤ ਸੋਹਣੇ ਨੇ ਤੇ ਡਿਜ਼ਾਈਨ ਵੀ ਬਹੁਤ ਅੱਛਾ ਹੈ। ਤੇ ਇਹ ਰਹੇਗਾ ਜੀ ਪਸ਼ਮੀਨੇ ਦੇ ਵਿੱਚ। ਇਹ ਵੀ ਅੱਜ ਆਪਾਂ ਸਾਰੇ ਪਸ਼ਮੀਨੇ ਦੀ ਐਡ ਕੀਤੇ ਨੇ ਵਰਕ ਵਾਲੇ। ਇਹ ਵੀ ਤੁਹਾਨੂੰ ਸਲੀਵਸ ਤੇ ਵਰਕ ਰਹੇਗਾ, ਤੁਸੀਂ ਬਾਟਮ ਜਾਂ ਸਲੀਵਸ ਤੇ ਵਰਕ ਲਿਆ ਸਕਦੇ ਹੋ। ਇਹਨਾਂ ਤੇ ਵੀ ਸੂਟਾਂ ਦੇ ਬੁਰ ਬਿਲਕੁਲ ਨਹੀਂ ਆਉਂਦੀ। ਵਿਦਆਊਟ ਦੁਪੱਟਾ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਪੰਜ ਮੀਟਰ ਸੂਟ ਦੀ ਕੱਟ ਮਿਲੇਗੀ। ਬਹੁਤ ਸੋਹਣਾ ਵਰਕ ਆ ਘੇਰੇ ਤੇ, ਤੇ ਤੁਸੀਂ ਬਾਜੂ ਜਾਂ ਬਾਟਮ ਤੇ ਲਿਆ ਸਕਦੇ ਹੋ। ਓਨਲੀ ਨੌਂ ਸੌ ਦੇ ਵਿੱਚ ਇਹ ਤੁਹਾਨੂੰ ਸੂਟ ਮਿਲੇਗਾ। ਇਹ ਰਹੇਗਾ ਜਾਰਜਟ ਦੇ ਵਿੱਚ ਆਰੀ ਵਰਕ, ਢਾਈ ਮੀਟਰ ਸ਼ਰਟ ਮਿਲੇਗੀ ਤੇ ਬਾਟਮ ਮਸਲੀਨ ਦੀ ਢਾਈ ਮੀਟਰ ਮਿਲੇਗੀ, ਨਾਲ ਸਵਾ ਦੋ ਮੀਟਰ ਜਾਰਜਟ ਦਾ ਡਿਜੀਟਲ ਪ੍ਰਿੰਟ ਦੁਪੱਟਾ। ਸੱਤ ਸੌ ਪੰਜਾਹ ਪ੍ਰਾਈਸ ਰਹੇਗਾ। ਇਸ ਨੂੰ ਬਾਈ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। WhatsApp number ਆਪਣਾ ਮੈਂਸ਼ਨ ਹੁੰਦਾ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ ਜੋ ਤੁਹਾਨੂੰ ਇਸ ਵੀਡੀਓ 'ਚ ਪਸੰਦ ਆਏਗਾ। ਇਹ ਵੀ ਪਸ਼ਮੀਨਾ ਸੂਟ ਰਹਿਣਗੇ, ਬਹੁਤ ਸੋਹਣੇ ਸੂਟ ਨੇ। ਪੰਜ ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ, ਘੇਰੇ ਤੇ ਵਰਕ, ਬਾਜ਼ੂ ਤੇ ਵਰਕ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ ਤੇ ਇਹ ਅੱਠ ਸੌ ਪੰਜਾਹ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਹੈ। ਆਪਾਂ ਓਪਨ ਪਿਕ ਕਰ ਰਹੇ ਹਾਂ। ਇਹ ਵਾਲਾ ਬਾਜ਼ੂ ਤੇ ਵਰਕ ਰਹੇਗਾ, ਇਹ ਫਰੰਟ ਤੇ ਵਰਕ ਰਹੇਗਾ, ਇਸ ਤਰ੍ਹਾਂ ਬੂਟੀ ਰਹੇਗੀ। ਇਹ ਵਾਲੇ ਵੀ ਪਸ਼ਮੀਨੇ ਦੇ ਵਿੱਚ ਨੇ, ਬਹੁਤ ਪਿਓਰ ਵਧੀਆ ਪਸ਼ਮੀਨਾ, ਪਿਓਰ ਪਸ਼ਮੀਨਾ, ਸੌ ਪਰਸੈਂਟ ਓਰੀਜਨਲ ਫੈਬਰਿਕ ਆ ਤੇ ਇਹ ਤੁਹਾਨੂੰ ਸਿੰਗਲ ਟੋਨ ਬਨਾਰਸੀ ਪਸ਼ਮੀਨਾ ਸਿਲਕ ਦੇ ਵਿੱਚ ਮਿਲੇਗਾ। ਨੌਂ ਸੌ ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਘੇਰੇ ਤੇ ਵਰਕ, ਸਲੀਵਸ ਤੇ ਵਰਕ ਮਿਲੇਗਾ। ਵਿਦਆਊਟ ਦੁਪੱਟਾ ਇਹ ਤੁਹਾਨੂੰ ਸੂਟ ਮਿਲਣਗੇ। ਆਰਡਰ ਕਰਨ ਲਈ ਇਹਨਾਂ ਨੂੰ ਵੀ ਸਕਰੀਨਸ਼ਾਟ ਸੈਂਡ ਕਰੋ। ਲਿਮਟਿਡ ਸਟਾਕ ਆ, ਜੋ ਆਪਾਂ ਅੱਜ ਵੀਡੀਓ 'ਚ ਐਡ ਕੀਤੇ ਨੇ ਸੂਟ ਸਾਰੇ, ਉਹ ਲਿਮਟਿਡ ਸਟਾਕ ਦੇ ਵਿੱਚ, ਸੋ ਤੁਸੀਂ ਜਲਦੀ ਆਰਡਰ ਕਰਨਾ। ਜਿਨ੍ਹਾਂ ਦੀ ਪੈਂਡਿੰਗ ਸੀ, ਉਹ ਪਲੀਜ਼ ਇਹਨਾਂ ਚੋਂ ਸਿਲੈਕਟ ਕਰ ਲਓ। ਤੇ ਇਹ ਵਾਲੇ ਰਹਿਣਗੇ ਜੀ ਸਿੰਗਲ ਟੋਨ ਬਨਾਰਸੀ ਪਸ਼ਮੀਨਾ ਸਿਲਕ ਪਲੇਨ। ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਪਲੇਨ ਵੀ ਬਾਈ ਕਰ ਸਕਦੇ ਹੋ। ਬਹੁਤ ਸੋਹਣਾ ਫੈਬਰਿਕ ਆ, ਬੁਕਿੰਗ ਫਾਸਟ ਕਰੋ। ਇਹ ਨੌਂ ਸੌ ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ।
ਦਿੱਤੇ WhatsApp number ਤੇ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਬਹੁਤ ਵਧੀਆ ਰਿਸਪੌਂਸ ਦੇ ਰਹੇ ਹੋ ਤੇ ਬਹੁਤ ਅੱਛੇ ਆਰਡਰ ਆ ਰਹੇ ਨੇ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤਾਂ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਡੇਲੀ ਦੀ ਅਪਡੇਟ ਮਿਲਦੀ ਰਹੇ। ਸੋ ਇਸੇ ਤਰ੍ਹਾਂ ਹੀ ਤੁਸੀਂ ਪਿਆਰ ਬਣਾਈ ਰੱਖਣਾ ਤੇ ਵਾਚ ਕਰਦੇ ਰਹਿਣਾ। Thank you ਜੀ।